ਪੰਜਾਬ ਦਾ ਸੱਭਿਆਚਾਰਕ ਪ੍ਰੋਗਰਾਮ ਪਿੰਡ ਨੰਗਲ ਸ਼ਹੀਦਾਂ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ।
ਸਤਿ ਸ਼੍ਰੀ ਅਕਾਲ ਜੀ। Myself Doctor Sneh, posted at Subsidiary Health Centre Lachowal from Hoshiarpur, ਔਰ ਅੱਜ ਅਸੀਂ ਤੀਜ ਸੈਲੀਬ੍ਰੇਸ਼ਨ ਮਨਾ ਰਹੇ ਹਾਂ ਮਹਿਲਾ ਸ਼ਕਤੀ ਵੈਲਫੇਅਰ ਸੁਸਾਇਟੀ ਵੱਲੋਂ, ਜੋ ਕਿ ਨੰਗਲ ਸ਼ਹੀਦਾਂ ਵਿਖੇ ਆਰਗੇਨਾਈਜ਼ ਕਰਵਾਇਆ ਗਿਆ ਇਵੈਂਟ। ਔਰ ਮਹਿਲਾ ਸ਼ਕਤੀ ਵੈਲਫੇਅਰ ਸੁਸਾਇਟੀ ਦੇ ਜਿੰਨੇ ਵੀ ਆਰਗੇਨਾਈਜ਼ਰਸ ਨੇ, ਉਹਨਾਂ ਨੇ ਬਹੁਤ ਹੀ ਅੱਛਾ ਆਰਗੇਨਾਈਜ਼ ਕਰਵਾਇਆ ਪ੍ਰੋਗਰਾਮ ਔਰ ਸਪੈਸ਼ਲੀ ਬੱਚਿਆਂ ਦੀ ਪਰਫਾਰਮੈਂਸ ਬਹੁਤ ਹੀ ਅੱਛੀ ਰਹੀ ਔਰ ਉਹਨਾਂ ਨੇ ਬੜੇ ਕੌਨਫੀਡੈਂਸ ਨਾਲ ਆਪਣਾ ਪਰਫੋਰਮ ਕੀਤਾ ਔਰ ਸਪੈਸ਼ਲੀ ਲੇਡੀਜ਼ ਬਹੁਤ ਹੀ ਬਿਊਟੀਫੁਲ ਲੱਗ ਰਹੀਆਂ ਨੇ ਜਿੰਨੀਆਂ ਵੀ ਇਸ ਵਿੱਚ ਆਈਆਂ ਨੇ, ਔਰ ਮੈਂ ਵੀ ਬਹੁਤ ਰੈਡੀ ਹੋ ਕੇ ਆਈ ਆ ਔਰ ਬਹੁਤ ਹੀ ਅੱਛਾ ਪ੍ਰੋਗਰਾਮ ਪ੍ਰੈਜ਼ੈਂਟ ਕੀਤਾ ਗਿਆ। ਸਪੈਸ਼ਲ ਆਰਗੇਨਾਈਜ਼ਰ ਨਾਲ ਨੇ ਅਜੇ ਸਰ ਔਰ ਉਹਨਾਂ ਦਾ ਵੀ ਬਹੁਤ ਐਫਰਟ ਰਿਹਾ, ਉਹਨਾਂ ਦੇ ma'am the, and thank you so much ਔਰ ਬਹੁਤ ਅੱਛਾ ਲੱਗਿਆ ਇਸ ਪ੍ਰੋਗਰਾਮ ਵਿੱਚ ਹਿੱਸਾ ਲੈ ਕੇ। Thanks a lot.
Punjab ਦੀਆਂ ਜਿਹੜੀਆਂ ਜਿੰਨੀਆਂ ਵੀ ਧੀਆਂ ਹੈ ਜਾਂ ਲੜਕੀਆਂ ਹੈਗੀਆਂ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ?
ਦੇਖੋ, ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਸਭ ਤੋਂ ਪਹਿਲਾਂ ਦੇਖੋ, ਬੱਚੇ ਜਿੰਨੇ ਵੀ ਬੱਚੇ ਸਾਡੇ ਯੰਗ ਆ, ਗਰੋ ਕਰ ਰਹੇ ਨੇ, ਉਹਨਾਂ ਨੂੰ ਪਹਿਲਾਂ ਤਾਂ ਐਜੂਕੇਸ਼ਨ ਬਹੁਤ ਮਸਟ ਹੈ ਉਹਨਾਂ ਲਈ, ਸਪੈਸ਼ਲੀ ਲੜਕੀਆਂ ਵਾਸਤੇ ਲੜਕੀਆਂ ਵਾਸਤੇ ਕਿਉਂਕਿ ਬੱਚਿਆਂ ਨੂੰ ਵੀ ਆਪਣੇ ਪੈਰਾਂ ਤੇ, ਸਪੈਸ਼ਲੀ ਲੜਕੀਆਂ ਨੂੰ ਖੜ੍ਹੇ ਹੋਣਾ ਚਾਹੀਦਾ ਹੈ ਤਾਂ ਕਿ ਉਹ ਅੱਗੇ ਜਾ ਕੇ ਡਾਕਟਰ, ਇੰਜੀਨੀਅਰ, ਜੱਜ ਜਾਂ ਹੋਰ ਵੀ ਅੱਛੀ ਪੋਸਟ 'ਤੇ ਜਾਣ। ਔਰ ਸਭ ਤੋਂ ਪਹਿਲਾਂ ਪੜ੍ਹਾਈ ਬਹੁਤ ਹੀ ਜ਼ਰੂਰੀ ਹੈ ਔਰ ਬੱਚਿਆਂ ਨੂੰ ਸਕੂਲ 'ਚ ਮਨ ਲਗਾ ਕੇ ਪੜ੍ਹਨਾ ਚਾਹੀਦਾ ਹੈ। ਉਸ ਤੋਂ ਬਾਅਦ ਸਾਡਾ ਹੋਬੀਜ਼ ਸਾਡੀਆਂ ਆਉਂਦੀਆਂ ਨੇ ਔਰ ਡਿਊਰਿੰਗ ਸਕੂਲ ਟਾਈਮ ਅਸੀਂ ਗੇਮਸ 'ਚ ਪਾਰਟੀਸਪੇਟ ਕਰਦੇ ਨੇ ਔਰ ਵੱਧ ਚੜ੍ਹ ਕੇ ਬੱਚਿਆਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਗੇਮਸ ਦੇ ਵਿੱਚ। ਔਰ ਯੰਗ ਜਨਰੇਸ਼ਨ ਨੂੰ ਵੀ ਮੈਂ ਇਹੀ ਕਹੂੰਗੀ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਅੱਛੀ ਡਾਈਟ ਲਓ, ਅੱਛੀ ਐਕਸਰਸਾਈਜ਼ ਕਰੋ ਔਰ ਹਮੇਸ਼ਾ ਵੀ ਹਮੇਸ਼ਾ ਪੋਜ਼ੀਟਿਵ ਸੋਚੋ, ਕਦੀ ਵੀ ਨੈਗੇਟਿਵ ਨਹੀਂ ਸੋਚਣਾ ਚਾਹੀਦਾ ਲਾਈਫ ਦੇ ਵਿੱਚ। ਔਰ ਬਸ ਇਹੀ ਸੁਨੇਹਾ ਹੈ ਮੇਰਾ ਯੰਗ ਜਨਰੇਸ਼ਨ ਨੂੰ।
ਮਹਿਲਾ ਸ਼ਕਤੀ ਵੈਲਫੇਅਰ ਸੁਸਾਇਟੀ ਦੇ ਅ, ਸਾਰੇ ਸਤਿਕਾਰਯੋਗ ਔਰ ਪ੍ਰਬੰਧਕ ਕਮੇਟੀ ਨੂੰ ਡਾਕਟਰ ਅਜੇ ਮੱਲ ਵੱਲੋਂ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਔਰ ਬਹੁਤ ਅੱਛਾ ਪ੍ਰੋਗਰਾਮ ਜਿਹੜਾ ਹੈਗਾ ਅੱਜ ਦਾ, ਜਿਹੜਾ ਨੰਗਲ ਸ਼ਹੀਦਾਂ ਵਿੱਚ ਜਿਹੜਾ ਆਰਗੇਨਾਈਜ਼ ਕੀਤਾ ਗਿਆ ਔਰ ਉਹਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਔਰ ਮਹਿਲਾਵਾਂ ਨੇ ਬਹੁਤ ਵਧੀਆ ਪਾਰਟੀਸਪੇਟ ਕੀਤਾ ਔਰ ਸਾਰੇ ਦਰਸ਼ਕਾਂ ਦਾ ਜਿਹੜਾ ਹੈਗਾ ਮਨੋਰੰਜਨ ਕੀਤਾ ਤੀਆਂ ਦੇ ਪ੍ਰੋਗਰਾਮ ਦੇ ਵਿੱਚ। ਔਰ ਜਿਹੜਾ ਇਹ ਪ੍ਰੋਗਰਾਮ ਹੈਗਾ, ਇਹ ਇਕੱਲਾ ਇਹ ਇਹ ਨਹੀਂ ਹੈਗਾ, ਜਿਹੜਾ ਅਲੋਪ ਹੋ ਰਿਹਾ ਸਾਡਾ ਸੱਭਿਆਚਾਰ ਆ, ਉਹਨੂੰ ਮੁੜ ਸੰਜੀਵ ਕਰਨ ਲਈ ਇਹ ਜਿਹੜੇ ਪ੍ਰੋਗਰਾਮ ਹੈਗੇ, ਇਦਾਂ ਦੇ ਪ੍ਰੋਗਰਾਮਾਂ ਦਾ ਆਯੋਜਨ ਹੋਣਾ ਚਾਹੀਦਾ। ਸੋ ਬਹੁਤ ਦਿਲ ਨੂੰ ਖੁਸ਼ੀ ਮਿਲੀ ਕਿ ਬੱਚੇ ਔਰ ਜਿਹੜੀਆਂ ਮਹਿਲਾਵਾਂ, ਉਹਨਾਂ ਨੇ ਆਪਣੇ ਸੱਭਿਆਚਾਰ ਨੂੰ, ਆਪਣੇ ਟ੍ਰੈਡੀਸ਼ਨ ਨੂੰ ਜਿਹੜਾ ਹੈਗਾ ਉਹ ਕਾਇਮ ਰੱਖਿਆ ਹੋਇਆ। ਸੋ ਨਾਰੀ ਸ਼ਕਤੀ ਜਿਹੜੀ ਹੈਗੀ ਆ, ਉਹ ਪਹਿਲਾਂ ਤੋਂ ਹੀ ਬਲਵਾਨ ਹੈ ਔਰ ਸਾਡੇ ਅ, ਜਿਹੜਾ ਕਿ ਦੇਖ ਲਓ ਕਿ ਨਾਰੀ ਨੂੰ ਪ੍ਰਫੁੱਲਤ ਕਰਨ ਲਈ ਅ, ਵੱਖ-ਵੱਖ ਜਿਹੜਾ ਹੈਗਾ ਆ ਉਹ ਉਹਦੇ ਵਿੱਚ ਅ, ਅ, ਹਰ ਤਰ੍ਹਾਂ ਦਾ ਜਾਣੀ ਕਿ ਅ, ਹਰ ਆਦਮੀ ਸਹਿਯੋਗ ਪਾ ਰਿਹਾ ਕਿ ਨਾਰੀ ਸ਼ਕਤੀ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਕਾਮਯਾਬ ਹੋ ਸਕੇ। ਸਾਡੇ ਗੁਰੂਆਂ ਮਹਾਰਾਜਾ ਨੇ ਵੀ ਬਾਣੀ ਦੇ ਵਿੱਚ ਲਿਖਿਆ, ਅ, ਦਸਵੀਂ ਪਾਤਸ਼ਾਹੀ ਨੇ ਅ, ਨਾਰੀ ਦੇ ਸਨਮਾਨ ਵਿੱਚ ਕਿਹਾ, ਔਰਤ ਮਾਨ ਪੁੱਤਰ ਨਿਸ਼ਾਨ ਦੌਲਤ ਗੁਜਰਾਨ। ਈਵਨ ਕਿ ਅ, ਸ਼੍ਰੀ ਕ੍ਰਿਸ਼ਨ ਜੀ ਨੇ ਵੀ ਨਰਕਾਸੁਰ ਦੇ ਅ, ਚੁਗਲ ਦੇ ਵਿੱਚੋਂ ਅਨੇਕਾਂ ਔਰਤਾਂ ਨੂੰ ਕੱਢ ਕੇ ਉਹਨਾਂ ਨੂੰ ਆਪਣੇ ਪਤੀ ਦਾ ਰੂਪ ਦਿੱਤਾ ਸੀ। ਉਸ ਤੋਂ ਬਾਅਦ ਅ, ਮਾਤਾ ਸੀਤਾ ਦੀ ਰੱਖਿਆ ਦੇ ਲਈ ਭਗਵਾਨ ਹਨੂਮਾਨ ਜੀ ਨੇ ਵੀ ਅ, ਲੰਕਾ ਨੂੰ ਜਿਹੜਾ ਉਹ ਸਾੜ ਕੇ ਸੁਆਹ ਕਰ ਦਿੱਤਾ ਸੀ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਜੁਗਾਂ ਜੁਗੰਤਰਾਂ ਤੋਂ ਚੱਲਦੀਆਂ ਆਈਆਂ। ਅ, ਜਿਹੜਾ ਨਾਰੀ ਦਾ ਮਾਨ ਸਨਮਾਨ ਆ ਜਿਹੜਾ ਹੈਗਾ ਉਹ ਸਾਡਾ ਕਰਨਾ ਸਾਡਾ ਸਾਰਿਆਂ ਦਾ ਅ, ਜਿਹੜਾ ਹੈਗਾ ਉਹ ਅਮ, ਬਣਦਾ ਸਾਡਾ ਮੁੱਖ ਲਕਸ਼ ਆ ਔਰ ਮੁੱਖ ਉਦੇਸ਼ ਹੈ ਕਿ ਜਿਹੜਾ ਨਾਰੀ ਨੂੰ ਆਪਾਂ ਜਿਹੜਾ ਉਹ ਕਿੱਦਾਂ ਅੱਗੇ ਲਿਜਾਣਾ। ਸੋ ਆਪਾਂ ਜਿਹੜਾ ਇਹ ਪ੍ਰੋਗਰਾਮ ਜਿਹੜਾ ਅੱਜ ਦੇ ਅ, ਜਿਹੜਾ ਕਰਵਾਇਆ ਗਿਆ ਅ, ਮੈਡਮ ਬੇਬੀ ਬੰਗਾ ਜੀ ਔਰ ਸਤਿੰਦਰ ਜੀ ਵੱਲੋਂ ਪਿੰਡ ਨੰਗਲ ਸ਼ਹੀਦਾਂ ਦੇ ਵਿੱਚ, ਸੋ ਮੈਂ ਉਹਨਾਂ ਨੂੰ ਇਸ ਪ੍ਰੋਗਰਾਮ ਦੀਆਂ ਜਿਹੜੀਆਂ ਹੈਗੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਮੈਂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਇਹ ਜਿਹੜਾ ਪ੍ਰੋਗਰਾਮ ਆ ਅੱਗੇ ਤੋਂ ਹੋਰ ਜ਼ਿਆਦਾ ਵਧੀਆ ਜਿਹੜਾ ਹੋ ਸਕੇ।
ਤੇ ਸਰ, ਕਾਫੀ ਜਿਹੜੀਆਂ ਲੇਡੀਜ਼ ਹੈਗੀ ਜਿਹੜੀਆਂ ਨਸ਼ੇ ਦੀ ਬਹੁਤ ਕਰਦੀਆਂ ਪਈਆਂ, ਤੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆ, ਨਸ਼ੇ ਦੇ ਲਈ ਤਾਂ ਅਸੀਂ ਵੱਖ-ਵੱਖ ਆਪਣੇ ਜਿਹੜਾ ਹੈਗਾ ਆ ਉਹ ਪ੍ਰੋਗਰਾਮਾਂ ਦੇ ਮਾਧਿਅਮ ਤੋਂ ਨਸ਼ੇ ਲਈ ਬੋਲਦੇ ਰਹਿੰਦੇ ਆ ਕਿ ਨਸ਼ਾ ਜਿਹੜਾ ਹੈਗਾ ਉਹ ਇੱਕ ਕੋਹੜ ਆ, ਨਸ਼ੇ ਨੂੰ ਜਿਹੜਾ ਹੈਗਾ ਉਹ ਕੱਢਿਆ ਜਾਵੇ ਤਾਂ ਜੋ ਕਿ ਸਾਡੇ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਜਿਹੜੇ ਹੈਗੇ ਉਹ ਅਫਸਰ ਬਣਨ, ਨਾ ਕਿ ਕਿਉਂਕਿ ਅੱਗੇ ਦੇਖੋ ਤੁਸੀਂ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਬਾਹਰਲੀ ਸਟੇਟ ਤੋਂ ਬੰਦਾ ਆਉਂਦਾ ਸੀ ਉਹ ਕਹਿੰਦਾ ਹੁੰਦਾ ਸੀ ਪੰਜਾਬ ਦੀਆਂ ਮੁਟਿਆਰਾਂ, ਪੰਜਾਬ ਦੇ ਗੱਭਰੂ। ਸੋ ਉਹ ਹੁਣ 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 ਲੋਕੀ ਇਹ ਕਹਿੰਦੇ ਪੰਜਾਬ ਦੇ ਅਮਲੀ, ਹੈ ਨਾ? ਕਿਉਂ? ਕਿਉਂਕਿ ਇਹ ਸਾਡਾ ਸਿਸਟਮ ਜਿਹੜਾ ਆ ਉਹ ਘੁਣ ਵਾਂਗੂ ਖਾ ਚੁੱਕਾ ਜਿਹੜਾ ਨਸ਼ਾ ਆ। ਇਹ ਨਸ਼ੇ ਦੇ ਕੋਹੜ ਨੂੰ ਜਿਹੜਾ ਕੱਢਣਾ ਆ ਉਹ ਇੱਦਾਂ ਹੀ ਤਦੇ ਪੋਸੀਬਲ ਹੋਊਗਾ ਜੇ ਆਪਾਂ ਇੱਕ ਦੂਜੇ ਨੂੰ ਜਿਹੜਾ ਹੈ ਉਹ ਮੈਸੇਜ ਦੇ ਸਕੀਏ ਕਿ ਇਹ ਜਿਹੜੀ ਚੀਜ਼ ਆ ਇਹ ਮਾੜੀ ਆ ਔਰ ਸਾਡੇ ਸਮਾਜ ਲਈ ਔਰ ਸਾਡੇ ਪਰਿਵਾਰਾਂ ਲਈ ਜਿਹੜਾ ਹੈਗਾ ਇਹ ਬਹੁਤ ਮਾੜੀ ਚੀਜ਼ ਆ, ਜਿਹਨੂੰ ਆਪਾਂ ਖਤਮ ਕਰਨ ਲਈ ਉਹ ਵੱਖਰੇ ਵੱਖਰੀਆਂ ਸਟੇਜਾਂ ਤੋਂ ਹਰ ਇੱਕ ਜਗ੍ਹਾ ਤੋਂ ਆਪਾਂ ਇਹ ਉਪਰਾਲੇ ਕਰਦੇ ਹੀ ਰਹੀਦਾ ਤਾਂ ਜੋ ਕਿ ਜਿਹੜਾ ਨਸ਼ਾ ਹੈਗਾ ਉਹ ਖਤਮ ਕੀਤਾ ਜਾ ਸਕੇ।
ਤੇ ਸਰ, ਪੰਜਾਬ ਸਰਕਾਰ ਨੂੰ ਕੀ ਨਸ਼ਿਆਂ ਬਾਰੇ ਕਹਿਣਾ ਚਾਹੁੰਦੇ ਹੋ?
ਨਸ਼ੇ ਜਿਹੜੇ ਹੈਗੇ ਆ ਉਹ ਸਾਡੇ ਦੇਸ਼ ਦੇ ਅੰਦਰ ਕੋਹੜ ਵਾਂਗੂ ਵੜ ਚੁੱਕੇ ਆ ਔਰ ਸਰਕਾਰਾਂ ਨੂੰ ਇਹੀ ਅਪੀਲ ਆ ਕਿ ਜਿਹੜਾ ਹੈਗਾ ਨਸ਼ਾ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਨੱਥ ਪਾਈ ਜਾਵੇ ਤਾਂ ਜੋ ਕਿ ਸਾਡੇ ਜਿਹੜੇ ਬੱਚੇ ਆ ਉਹ ਇਸ ਅ, ਜਿਹੜੀ ਹੈਗੀ ਆ ਬਿਮਾਰੀ ਉਸ ਤੋਂ ਛੁਟਕਾਰਾ ਪਾ ਸਕਣ।
ਤੇ ਮੈਡਮ, ਜਿਸ ਤਰ੍ਹਾਂ ਹੁਣ ਲੇਡੀਜ਼ ਕਾਫੀ ਜਿਹੜੀਆਂ ਨਸ਼ੇ ਵੱਲ ਵੱਧ ਰਹੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਉਹਦੇ ਬਾਰੇ ਮੈਂ ਇਹੀ ਕਹਿਣਾ ਚਾਹਾਂਗੀ ਜੀ ਕਿ ਅਸੀਂ ਆਪਣੇ ਵਿਰਸੇ ਨੂੰ ਸੰਭਾਲਾਂਗੇ ਤਾਂ ਸਾਡੀ ਅਗਲੀ ਜਿਹੜੀ ਪੀੜ੍ਹੀ ਹੈ, ਉਹ ਵੀ ਸੰਭਲ ਜਾਵੇਗੀ, ਕਿਉਂਕਿ ਅਸੀਂ ਆਪਣੇ ਵਿਰਸੇ ਨਾਲੋਂ ਟੁੱਟਦੇ ਜਾ ਰਹੇ ਹਾਂ। ਅਸੀਂ ਜਾਣੀ ਕਿ ਆਪਣੇ ਪੰਜਾਬ ਤੋਂ ਟੁੱਟਦੇ ਜਾ ਰਹੇ ਹਾਂ ਔਰ ਅਸੀਂ ਵੈਸਟਰਨ ਵੱਲ ਨੂੰ ਜ਼ਿਆਦਾ ਚੱਲ ਪਏ ਹਾਂ। ਇਸ ਕਰਕੇ ਉਸ ਦੀ ਵਜ੍ਹਾ ਇਹੀ ਆ ਕਿ ਅਸੀਂ ਨਸ਼ਿਆਂ ਵੱਲ ਵੀ ਜ਼ਿਆਦਾ, ਸਾਡੀਆਂ ਕੁੜੀਆਂ ਹੀ ਜ਼ਿਆਦਾ ਮੁੜ ਗਈਆਂ ਨੇ। ਔਰ ਅਸੀਂ ਅੱਜ ਕੱਲ੍ਹ ਹੁਣ ਦੇਖਣ ਦੇ ਵਿੱਚ ਆਉਂਦਾ ਆ ਕਿ ਘਰ ਘਰ ਦੇ ਵਿੱਚ ਨਸ਼ਾ ਹੋ ਗਿਆ ਏ। ਪਹਿਲਾਂ ਤਾਂ ਸੁਣਦੇ ਸੀਗੇ ਕਿ ਮੁੰਡੇ ਹੀ ਨਸ਼ਾ ਕਰਦੇ ਨੇ, ਪਰ ਹੁਣ ਤਾਂ ਇਹ ਵੀ ਆ ਕਿ ਕੁੜੀਆਂ ਨਸ਼ਾ ਕਰਦੀਆਂ ਨੇ, ਜਨਾਨੀਆਂ ਨਸ਼ਾ ਕਰਦੀਆਂ, ਜਿਹੜੀਆਂ ਚਾਰ ਚਾਰ ਪੰਜ ਪੰਜ ਬੱਚਿਆਂ ਦੀਆਂ ਮਾਵਾਂ ਨੇ, ਉਹਨਾਂ ਨੂੰ ਆਪਣਾ ਪਰਿਵਾਰ ਦਾ ਨਹੀਂ ਹੁੰਦਾ, ਉਹਨਾਂ ਨੂੰ ਆਪਣੇ ਨਸ਼ੇ ਦਾ ਹੁੰਦਾ ਹੈ ਔਰ ਨਸ਼ੇ ਵੱਲ ਵੱਧਦਾ ਜਾ ਰਿਹਾ ਹੈ ਸਾਡਾ ਸਮਾਜ। ਉਸ ਸਮਾਜ ਨੂੰ ਬਚਾਉਣ ਖਾਤਰ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਦਾ ਜਿਹੜਾ ਪ੍ਰਬੰਧ ਕੀਤਾ ਹੈ, ਤਾਂ ਜੋ ਵਿਰਸੇ ਦੇ ਨਾਲ ਜੁੜ ਕੇ ਤਾਂ ਵਿਰਸੇ ਨੂੰ ਅਸੀਂ ਸੰਭਾਲ ਵੀ ਸਕੀਏ ਤੇ ਇਸ ਪਾਸੋਂ ਅਸੀਂ ਥੋੜ੍ਹਾ ਜਿਹਾ ਲੋਕਾਂ ਨੂੰ ਅਵੇਅਰ ਵੀ ਕਰ ਸਕੀਏ ਕਿ ਨਹੀਂ, ਅਸੀਂ ਵੈਸਟ ਵੈਸਟਰਨ ਵੱਲ ਨਹੀਂ ਜਾਣਾ, ਅਸੀਂ ਆਪਣੇ ਵਿਰਸੇ ਵੱਲ ਜਾਣੀ ਕਿ ਜੁੜਨਾ ਹੈਗਾ ਆ ਵਿਰਸੇ ਨਾਲ, ਤਾਂ ਜੋ ਸਾਡਾ ਸਮਾਜ ਅੱਗੇ ਵਧੀਆ ਹੋ ਸਕੇ।
ਤੇ ਮੈਡਮ, ਪੰਜਾਬ ਸਰਕਾਰ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਨਸ਼ਿਆਂ ਦੇ ਬਾਰੇ?
ਹਾਂਜੀ, ਪੰਜਾਬ ਸਰਕਾਰ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਜੇ ਸਰਕਾਰ ਚਾਹਵੇ ਤੇ ਬਹੁਤ ਕੁਝ ਕਰ ਸਕਦੀ ਹੈ, ਪਰ ਅਫਸੋਸ ਹੈ ਇਸ ਗੱਲ ਦਾ ਆ ਕਿ ਸਰਕਾਰ ਹਜੇ ਕੋਈ ਧਿਆਨ ਨਹੀਂ ਦੇ ਰਹੀ, ਕਿਉਂਕਿ ਇਹ ਨਹੀਂ ਆ ਕਿ ਸਰਕਾਰ ਨੂੰ ਨਹੀਂ ਪਤਾ, ਸਰਕਾਰ ਨੂੰ ਸਾਰਾ ਕੁਝ ਪਤਾ ਹੁੰਦਾ ਹੈ, ਪਰ ਅਸੀਂ ਉਹਨਾਂ ਦੇ ਉੱਤੇ ਆਸ ਜੇ ਰੱਖਾਂਗੇ ਨਾ ਤੇ ਫਿਰ ਅਸੀਂ ਹੋਰ ਡੁੱਬਦੇ ਜਾਵਾਂਗੇ। ਪਰ ਉਹਦੇ ਲਈ ਸਾਨੂੰ ਖੁਦ ਹੀ ਸਾਰਿਆਂ ਨੂੰ ਖੜੇ ਹੋਣਾ ਪੈਣਾ ਹੈ। ਆਪਣੇ ਆਪਣੇ ਇਲਾਕੇ ਦੇ ਵਿੱਚ ਸਾਨੂੰ ਇਹ ਚੀਜ਼ਾਂ ਨੂੰ ਅਵੇਅਰ ਕਰਨਾ ਚਾਹੀਦਾ ਆਪਣੇ ਬੱਚਿਆਂ ਨੂੰ ਕਿ ਅਸੀਂ ਇਸ ਪਾਸੇ ਨੂੰ ਨਹੀਂ ਜਾਣਾ, ਅਸੀਂ ਨਸ਼ਿਆਂ ਲਈ ਨਹੀਂ ਹੈਗੇ ਦੁਨੀਆ ਵਿੱਚ ਆਏ, ਅਸੀਂ ਅਸੀਂ ਸਮਾਜ ਦੀ ਅੱਛਾਈ ਕਰਨ ਵਾਸਤੇ ਆਏ ਹਾਂ ਔਰ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ। ਪਰਮਾਤਮਾ ਨੇ ਸਾਨੂੰ ਇੱਕ ਵਾਰੀ ਜ਼ਿੰਦਗੀ ਦਿੱਤੀ ਹੈ ਔਰ ਇਹਨੂੰ ਅਸੀਂ ਵਧੀਆ ਢੰਗ ਨਾਲ ਜੀਣਾ ਹੈ ਔਰ ਸਮਾਜ ਲਈ ਜੀਣਾ ਹੈ। ਤੇ ਇਹੀ ਮੈਂ ਮਤਲਬ ਸੁਨੇਹਾ ਦੇਵਾਂਗੀ ਕਿ ਨਸ਼ਿਆਂ ਵੱਲੋਂ ਹਟੋ ਤੇ ਅੱਛੇ ਪਾਸੇ ਨੂੰ ਆਓ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।